ਸਿੱਧੇ ਰਾਜੂ ਨਾਂ ਦਾ ਇੱਕ ਮੁੰਡਾ ਮੈਸੂਰ ਦੇ ਇੱਕ ਹੋਟਲ 'ਚ ਜਾਂਦੇ ਆ, ਨਾਲ ਉਹਦੇ ਕੁੜੀ ਸੀ ਇੱਕ, ਦਿਵਿਆ ਨਾਂ ਦੀ ਕੁੜੀ ਸੀ ਅਤੇ ਉਹ ਉਹਦੀ ਗਰਲਫਰੈਂਡ ਸੀ ਪਹਿਲਾਂ ਪੁਰਾਣੀ। ਅਤੇ ਉਹ ਦੋਨੇ ਇੱਕ ਲੌਂਜ 'ਚ ਜਾਂਦੇ ਆ ਮੈਸੂਰ 'ਚ, ਮੈਸੂਰ 'ਚ ਇੱਕ ਲੌਂਜ ਲੈਂਦੇ ਆ, ਉੱਥੇ ਰਹਿੰਦੇ ਆ ਉਹ। ਅਤੇ ਉੱਥੇ ਰਹਿੰਦੇ ਰਹਿੰਦੇ ਕਮਰੇ ਤੋਂ ਵਿੱਚ ਰਹਿੰਦੇ ਸੀ, ਆਪਦਾ ਐਡਰੈਸ ਲਿਖਾਇਆ ਵੀ ਅਸੀਂ ਪਤੀ ਪਤਨੀ ਆ, ਅਤੇ ਐਡਰੈਸ ਲਿਖਾਇਆ ਅਤੇ ਥੋੜ੍ਹੇ ਟਾਈਮ ਬਾਅਦ ਉਹ ਕਮਰੇ 'ਚੋਂ ਬਾਹਰ ਨਿਕਲਿਆ ਅਤੇ ਰਿਸੈਪਸ਼ਨ 'ਤੇ ਜਾ ਕੇ ਕਹਿੰਦਾ ਵੀ ਮੈਂ ਕੁਛ ਖਾਣ ਪੀਣ ਨੂੰ ਲੈ ਕੇ ਆਉਣਾ, ਵੀ ਇੱਥੋਂ ਕਿਤੇ ਨੇੜਿਓਂ ਖਾਣ ਪੀਣ ਨੂੰ ਮਿਲ ਜੂਗਾ। ਅਤੇ ਉਹ ਇੰਨੇ ਗੱਲ ਕਹਿ ਕੇ ਭਾਈ ਚਲਿਆ ਗਿਆ। ਅਤੇ ਜਦੋਂ ਵਾਪਸ ਆਇਆ ਅਤੇ ਵਾਪਸ ਆਉਂਦੇ ਉਹ ਕਹਿੰਦਾ ਵੀ ਦਰਵਾਜ਼ਾ ਨਹੀਂ ਖੁੱਲ੍ਹਦਾ। ਅਤੇ ਉਹ ਨਾਲ ਉੱਥੋਂ ਸਟਾਫ ਦੇ ਬੰਦੇ ਨੂੰ ਨਾਲ ਲੈ ਕੇ ਜਦੋਂ ਦਰਵਾਜ਼ਾ ਖੋਲ੍ਹਿਆ ਉਹਨਾਂ ਨੇ, ਅਤੇ ਉਹ ਹੱਕੇ ਬੱਕੇ ਰਹਿ ਗਏ। ਸਾਹਮਣੇ ਉਹ ਕੁੜੀ ਦਾ ਮੂੰਹ ਸਿਰ ਉੱਡਿਆ ਪਿਆ, ਜਿਵੇਂ ਕਿਤੇ ਬੰਬ ਨੇ ਉਡਾਇਆ ਹੁੰਦਾ ਹੈ ਨਾ, ਐਂ ਉੱਡ ਗਿਆ। ਅਤੇ ਇਹ ਪਹਿਲਾ ਕਤਲ ਆ, ਲੋਕ ਕਤਲ ਕਰਦੇ ਹੋਣਗੇ, ਰੇਹ ਸਪਰੇਅ ਸਪਰੇਅ ਦੇਤੀ ਕਿਸੇ ਨੇ, ਕਿਸੇ ਨੇ ਕਿਸੇ ਨਾਲ ਕਤਲ ਕਰਤਾ, ਕਿਸੇ ਨੇ ਚਾਕੂ ਨਾਲ, ਕਿਸੇ ਨੇ ਚੱਲ ਗੋਲੀ ਮਾਰਤੀ ਹੈ ਨਾ, ਇੱਦਾਂ ਦੇ ਕਤਲ ਹੁੰਦੇ ਹੋਣਗੇ, ਪਰ ਇਹ ਪਹਿਲਾ ਕਤਲ ਆ ਇਹ, ਅਤੇ ਜਿਹਦੇ ਵਿੱਚ ਬੰਦੇ ਨੇ ਜਨਾਨੀ ਨੂੰ ਬੰਬ ਨਾਲ ਹੀ ਮੂੰਹ ਉਡਾ ਤਾ ਉਹਦਾ। ਅਤੇ ਉਹ ਸਟਾਫ ਨੂੰ ਕਹਿੰਦਾ ਵੀ ਕਿ ਇਹ ਤਾਂ ਮੋਬਾਇਲ ਬਹੁਤ ਯੂਜ ਕਰਦੀ ਸੀ, ਵੀ ਚਾਰਜ 'ਤੇ ਲੱਗਿਆ ਮੋਬਾਇਲ ਸੀ, ਇਹਨੇ ਵਰਤਿਆ ਹੋਣਾ, ਵੀ ਉਹ ਫਟ ਗਿਆ ਵੀ ਕਿਤੇ ਤਾਂ ਇਹਦਾ ਮੂੰਹ ਉੱਡ ਗਿਆ। ਪਰ ਉਹ ਕਹਿੰਦੇ ਵੀ ਉਹ ਲੌਜ ਵਾਲੇ ਕਹਿੰਦੇ ਵੀ ਨਹੀਂ, ਅਸੀਂ ਤਾਂ ਪੁਲਿਸ ਬੁਲਾਵਾਂਗੇ। ਅਤੇ ਜਦੋਂ ਪੁਲਿਸ ਆਈ, ਪੁਲਿਸ ਨੇ ਛਾਣਬੀਣ ਕਰੀ, ਫੋਰੈਂਸਿਕ ਜਾਂਚ ਕਰੀ ਹੈ ਨਾ ਜਦੋਂ, ਅਤੇ ਉਹ ਦੇਖਿਆ ਵੀ ਉਹ ਕੁੜੀ ਦੇ ਮੂੰਹ ਦੇ ਵਿੱਚ ਬੰਬ ਪਾ ਕੇ, ਮਾਊਥ ਬੰਬ ਕਹਿ ਦਿੰਦੇ ਇਹਨੂੰ ਸ਼ਾਇਦ, ਉਹਦੇ ਮੂੰਹ ਦੇ ਵਿੱਚ ਛੋਟਾ ਜਿਹਾ ਕੋਈ ਬੰਬ ਪਾ ਕੇ ਉਹਨੇ ਇੱਦਾਂ ਹੈ ਨਾ ਉਡਾਇਆ ਵੀ ਕੁੜੀ ਦਾ ਸਾਰਾ ਫੇਸ ਉੱਡ ਗਿਆ, ਮੂੰਹ ਉੱਡ ਗਿਆ। ਅਤੇ ਬਾਅਦ ਦੇ ਵਿੱਚ ਜਦੋਂ ਪੁਲਿਸ ਨੇ ਉਹਦੇ 'ਤੇ ਸਿੱਧਿਆਪਾ 'ਤੇ ਹੈ ਨਾ ਪੁੱਛ ਗਿੱਛ ਕਰੀ, ਮਾੜਾ ਜਿਹਾ ਕਰਿਆ, ਦਬਾਅ ਪਾਇਆ, ਅਤੇ ਉਹ ਮੰਨ ਗਿਆ ਵੀ ਹਾਂ ਵੀ ਮੈਂ ਉਹਦੇ ਮੂੰਹ 'ਚ ਬੰਬ ਪਾ ਕੇ ਉੱਤੋਂ ਟੇਪ ਲਾ ਕੇ, ਅਤੇ ਬਾਅਦ ਦੇ ਵਿੱਚ ਕਹਿੰਦਾ ਵੀ ਐਂ ਕਰਕੇ ਉਹਨੂੰ ਉਡਾ ਤਾ। ਮੋਬਾਇਲ ਨਾਲ ਉਹ ਅਟੈਚ ਕਰਿਆ ਵਾ ਸੀ, ਪਤਾ ਨਹੀਂ ਕਿੱਦਾਂ ਉਹਨੇ ਹੈ ਨਾ ਮੋਬਾਇਲ ਦੇ ਮੋਬਾਇਲ ਤੋਂ ਉਹਨੇ ਉਹਨੂੰ ਆਪਰੇਟ ਕੀਤਾ ਅਤੇ ਉਹਦਾ ਮੂੰਹ ਸਿਰ ਉਡਾ ਤਾ ਕੁੜੀ ਦਾ, ਅਤੇ ਖੂਨ ਆਸੇ ਪਾਸੇ ਖਿਲਰਿਆ ਪਿਆ ਸੀ। ਅਤੇ ਜਦੋਂ ਬਾਅਦ 'ਚ ਛਾਣਬੀਣ ਕਰੀ, ਉਹ ਕੁੜੀ ਉਹਦੀ ਪਤਨੀ ਨਹੀਂ ਸੀ, ਉਹ ਕਿਸੇ ਹੋਰ ਦੀ ਘਰ ਵਾਲੀ ਸੀ। ਉਹ ਘਰੇ ਬਹਾਨਾ ਲਾ ਕੇ ਆਈ ਸੀ ਵੀ ਮੈਂ ਆਪਦੀ ਫਰੈਂਡ ਨੂੰ ਕਿਸੇ ਨੂੰ ਮਿਲਣ ਜਾਣਾ। ਪਰ ਇਸ ਦੇ ਆਪਾਂ ਜਿਹੜਾ ਮੁੰਡਾ, ਇਹਦੀ ਉਹ ਪੁਰਾਣੀ ਗਰਲ ਫਰੈਂਡ ਸੀ। ਉਹ ਇਹਦੇ ਉਹ ਇਹਦੇ 'ਤੇ ਮਿੰਨਤਾਂ ਕਰਦਾ ਸੀ ਵੀ ਤੂੰ ਉਹਨੂੰ ਛੱਡ ਕੇ ਮੇਰੇ ਨਾਲ ਵਿਆਹ ਕਰਾ ਲਾ, ਠੀਕ ਆ। ਉਹ ਮੰਨੀ ਨਹੀਂ, ਉਹ ਕਹਿੰਦੀ ਵੀ ਮੇਰਾ ਇੱਕ ਬੱਚਾ ਛੋਟਾ ਜਿਹਾ ਨਾ, ਵੀ ਮੈਂ ਵਿਆਹ ਨਹੀਂ ਕਰਾ ਸਕਦੀ, ਵੀ ਮੈਂ ਨਹੀਂ ਉਹਨੂੰ ਛੱਡ ਸਕਦੀ। ਫਿਰ ਇਹਨੇ ਉਹਦੇ ਨਾਲ ਜ਼ਬਰਦਸਤੀ ਉਹਦੇ ਮੂੰਹ ਦੇ ਵਿੱਚ ਬੰਬ ਪਾ ਕੇ, ਉਹਦੇ ਹੱਥ ਪੈਰ ਐਂ ਕਰਕੇ ਉਹਨੂੰ ਬੰਨ੍ਹ ਕੇ ਹੈ ਨਾ, ਅਤੇ ਉਹਦਾ ਮੂੰਹ ਸਿਰ ਮੂੰਹ ਸਿਰ ਹੀ ਉਡਾ ਤਾ ਉਹਦਾ ਬੰਬ ਨਾਲ। ਅਤੇ ਪੁਲਿਸ ਅਜੇ ਜਾਂਚ ਕਰਦੀ ਹੈ। ਇਹ ਤੇਈ ਅਗਸਤ ਦੀ ਘਟਨਾ ਮੈਸੂਰ 'ਚ, ਉੱਥੇ ਇੱਕ ਲੌਜ 'ਚ ਇਹ ਘਟਨਾ ਹੋਈ ਆ। ਪੁਲਿਸ ਅਜੇ ਛਾਣਬੀਣ ਕਰ ਰਹੀ ਆ, ਹਲੇ ਦੇਖਦੇ ਆ ਵੀ ਕੀ ਕੀ ਕਿਵੇਂ ਉਹਨੇ ਆਪਰੇਟ ਕਰਿਆ, ਕਿਹੜੇ ਕਿਹੜੇ ਚਾਰਜਸ ਲੱਗਣਗੇ ਉਹਦੇ।